ਦੇਸ਼ ਦੇ ਨਵੇਂ ਨਾਮਜ਼ਦ ਮੰਤਰੀ ਨਰਿੰਦਰ ਮੋਦੀ ਦੇ ਅੱਜ ਸ਼ਾਮ ਹੋਣ ਹਲਫਦਾਰੀ ਸਮਾਗਮ ਤੋਂ ਪਹਿਲਾਂ ਮੰਤਰੀ ਵਜੋਂ ਸਹੁੰ ਚੁੱਕਣ ਵਾਲੇ NDA ਦੀਆਂ ਭਾਈਵਾਲ ਪਾਰਟੀਆਂ ਦੇ ਮੈਂਬਰ ਪਾਰਲੀਮੈਂਟਾਂ ਨੂੰ ਫੋਨ ਆਉਣੇ ਸ਼ੁਰੂ ਦੱਸੇ ਜਾਂਦੇ ਨੇ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਤੇਲਗੂ ਦੇਸ਼ਮ ਪਾਰਟੀ ਦੇ ਰਾਮ ਮੋਹਨ ਨਾਇਡੂ, ਜਨਤਾ ਦਲ ਯੂਨਾਈਟਿਡ ਦੇ ਲੱਲਨ ਸਿੰਘ ਅਤੇ ਰਾਮਨਾਥ ਠਾਕੁਰ, ਰਾਸ਼ਟਰੀ ਲੋਕ ਦਲ ਦੇ ਜਯੰਤ ਚੌਧਰੀ, ਲੋਕ ਜਨਸ਼ਕਤੀ ਪਾਰਟੀ ਦੇ ਚਿਰਾਗ ਪਾਸਵਾਨ, ਜਨਤਾ ਦਲ ਸੈਕੂਲਰ ਦੇ HD Kumar Swami, Hindustan Awam Morcha ਦੇ ਜੀਤਨ ਰਾਮ ਮਾਂਝੀ ਅਤੇ ਅਪਨਾ ਦਲ ਦੀ ਅਨੁਪ੍ਰਿਆ ਪਟੇਲ ਨੂੰ ਵੀ ਫੋਨ ਗਏ ਨੇ। ਅਧਿਕਾਰਤ ਸੂਤਰਾਂ ਨੇ ਕਿਹਾ ਕਿ TDP, ਜੋ ਕਿ 16 ਮੈਂਬਰ ਪਾਰਲੀਮੈਂਟਾਂ ਦੇ ਨਾਲ ਭਾਜਪਾ ਮਗਰੋਂ NDA ਦੀ ਦੂਜੀ ਸਭ ਤੋਂ ਵੱਡੀ ਭਾਈਵਾਲ ਪਾਰਟੀ ਹੈ, ਨੂੰ ਕੇਂਦਰੀ ਕੈਬਨਿਟ ਵਿੱਚ ਚਾਰ ਮੰਤਰਾਲੇ ਅਤੇ 12 ਮੈਂਬਰ ਪਾਰਲੀਮੈਂਟਾਂ ਵਾਲੀ ਜਨਤਾ ਦਲ ਯੂਨਾਈਟਿਡ ਨੂੰ ਦੋ ਮਹਿਕਮੇ ਮਿਲ ਸਕਦੇ ਨੇ। ਮੰਤਰੀ ਅਹੁਦੇ ਲਈ NCP ਆਗੂ ਪ੍ਰਫੁੱਲ ਪਟੇਲ ਅਤੇ ਭਾਰਤੀ ਰਾਸ਼ਟਰਵਾਦੀ ਪਾਰਟੀ ਦੇ ਮੁਖੀ ਰਾਮਦਾਸ ਅਠਾਵਲੇ ਦੇ ਨਾਵਾਂ ਉੱਤੇ ਵੀ ਗੌਰ ਹੈ। ਆਉਂਦੇ ਦਿਨ ਦੌਰਾਨ ਇਹ ਸਥਿਤੀ ਪੂਰੀ ਤਰ੍ਹਾਂ ਸਪਸ਼ਟ ਹੋਣ ਦੀ ਸੰਭਾਵਨਾ ਹੈ ਕਿ ਕਿਹਨੂੰ ਕਿਹਨੂੰ ਮੰਤਰੀ ਵਜੋਂ ਨਵੀਂ ਸਰਕਾਰ ਵਿੱਚ ਜਗ੍ਹਾ ਮਿਲੇਗੀ।